ਤੇਰੇ 9 ਦਿਨ ਅੱਗੇ ਸੌ ਗਏ। ਇੱਥੇ ਨਾ ਖੜੋ, ਇੱਥੇ ਇਕੱਠੇ ਨਾ, ਰਾਹ ਬੰਦ ਰੱਖੋ ਤੇ ਇਕੱਠੇ ਨਾ ਕਰੋ, ਸਭ ਕੁਝ ਹੋ ਜਾਣਾ ਵਾ, ਪਰ ਰਾਹ ਬੰਦ ਰੱਖੋ ਦੋ ਬੰਦੇ ਇੱਥੇ ਨਾ ਸਾਰੇ ਆਓ।
ਮੇਰੀ ਘਰ ਭਾਜੀ ਵਾਈਫ ਆ ਮੇਰੀ, ਮੈਨੂੰ ਇਨਸਾਫ ਚਾਹੀਦਾ, ਮੇਰੇ ਬੱਚੇ ਰੁਲ ਜਾਣੇ ਨੇ।
ਹੋਇਆ ਕੀ ਸੀ?
ਹੋਇਆ ਸਰ, ਮੇਰੇ ਨਰਸਾਂ ਨੇ ਕੇਸ ਖਰਾਬ ਕਰਤਾ ਇਹਨਾਂ ਨੇ।
ਕਾਰਨ ਕੀ ਸੀ? ਹਸਪੀਟਲ ਕਿਉਂ ਲੈ ਗਏ ਸੀ?
ਹਸਪੀਟਲ ਵਾਲੇ ਦਰਦ ਵਗੈਰਾ ਹੁੰਦੀ ਸੀ ਤੇ ਅਸੀਂ ਸੋਚਿਆ ਵੀ ਉਹਨਾਂ ਨੇ ਉੱਥੇ ਕੇਸ ਕਰਤਾ, ਬਾਅਦ ਵਿੱਚ ਕੇਸ ਖਰਾਬ ਕਰਤਾ। ਨਾ ਬੱਤੀ ਆਉਂਦੀ ਸੀ ਤੇ ਲਾਈਟਾਂ ਬੰਦ ਸੀ ਤੇ ਸਾਨੂੰ ਪਛਾਣ ਕਰਤਾ ਸਾਨੂੰ ਤੇ ਬਾਅਦ ਵਿੱਚ।
ਕਿਹੜੇ ਹਸਪੀਟਲ ਲੈ ਗਏ ਸੀ?
ਕਾਦੀ ਸਿਵਲ ਹਸਪੀਟਲ।
ਸਰਕਾਰੀ ਹਸਪੀਟਲ ਲੈ ਗਏ ਸੀ?
ਹਾਂਜੀ, ਸਰਕਾਰੀ ਹਸਪੀਟਲ।
ਤੇ ਇਹ ਤੁਹਾਡੇ ਮਤਲਬ ਇਹ ਕਿਹਦਾ ਕਸੂਰ ਹੈ?
ਇਹ ਸਰ ਨਰਸਾਂ ਦਾ ਹੀ ਕਸੂਰ ਆ, ਇਹਨਾਂ ਨੇ ਵਿੱਚ ਓਲ ਵਗੈਰਾ ਜਾਂ ਡਾਕਟਰਾਂ ਦਾ ਸਟਾਫ ਜਿਹੜਾ, ਇਹਨਾਂ ਦਾ ਸਾਰਾ ਕਸੂਰ ਇਹਨਾਂ ਦੇ।
ਡਾਕਟਰ ਸਾਹਿਬ ਸਟਾਫ
ਕੀ
ਇਹਨਾਂ ਨੇ ਫਿਰ
ਮੰਗੇ ਸਾਫ ਮੰਗਣੇ।
ਸਾਨੂੰ ਇਨਸਾਫ ਚਾਹੀਦਾ ਸਰ।
ਇਹ ਕਿਸ ਦਿਨ ਦਾ ਵਾਕਿਆ ਵਾ?
ਇਹ 1 ਤਰੀਕ ਦਾ।
ਇੱਕ ਇੱਕ
1 ਤਰੀਕ ਦਾ?
ਹਾਂਜੀ।
1 1 26 ਦੇ।
ਤੇ ਇਹ ਜਿੱਦਾਂ ਤੁਸੀਂ ਦਾਖਲ ਕਰਾਇਆ ਵਾ ਤੇ ਮੌਤ ਕਿੱਦਣ ਹੋਈ ਹੈ?
ਹਾਂਜੀ।
ਅੱਜ ਮੌਤ ਸਮਝ ਉਦੋਂ ਦੀ ਹੋਈ ਸਰ, ਉਹ ਮਰੀ ਲਾਈ ਮਰੀ ਲਈ ਕਰਦੇ।
ਮੌਤ ਸਾਰਾ ਅੱਜ ਹੋਈ 2 ਵਜੇ ਰਾਤ। ਉਦੋਂ ਦੀ ਮੜੀ ਲਾਈ ਆ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਸਰ ਜੋਧਾ ਜੀ।
ਜਿਹੜੀ ਮ੍ਰਿਤਕ ਹੈ, ਤੁਹਾਡੇ ਕੀ ਲੱਗਦੇ ਨੇ?
ਮੇਰੇ ਸਾਲੇ ਦੇ ਨੌ ਜੀ।
ਸੋ ਕੀ ਹੋਇਆ ਕੀ ਉਸ ਦਿਨ?
ਹੋਇਆ ਵੀ ਇੱਕ ਮਿੰਟ, ਇਹ ਨਾ ਕੇਸ ਹੋਣ ਵਾਲਾ ਸੀ ਇਹਦਾ, ਇਹ ਲੈ ਗਏ ਕਾਦੀਆਂ ਹਸਪੀਟਲ, ਬੱਚਾ ਹੋਣ ਵਾਲਾ ਸੀ।
ਬੱਚਾ ਹੋਣ ਵਾਲਾ ਸੀ।
ਇਹ ਮੁੰਡੇ 5 ਦੀ ਗੱਲ ਹੈ, 5 ਇਹਨਾਂ ਖੜਿਆ ਵਾ ਤੇ 6 ਵਜੇ ਕੇਸ ਹੋ ਗਿਆ ਮੇਰੇ ਹਿਸਾਬ ਨਾਲ। ਤੇ ਉਹ ਤੋਂ ਬਾਅਦ ਉਦੋਂ ਜਦੋਂ ਕੇਸ ਹੋਇਆ, ਉਦੋਂ ਉਹਨੂੰ ਦਰਦ ਮਹਿਸੂਸ ਹੋਈ ਹੈ ਵੀ ਮੈਨੂੰ ਕੋਈ ਜਿੱਦਾਂ ਚੀਜ਼ ਉਦੋਂ ਕੱਟੀ ਗਈ ਆ। ਉਦੋਂ ਉਹ ਕਹਿੰਦਾ ਦਰਦ ਮਹਿਸੂਸ ਕਰ ਲਈ ਉਹਨੇ। ਉਹ ਤੋਂ ਬਾਅਦ ਇਹਨਾਂ ਉੱਥੇ ਰੱਖ ਲਿਆ ਵਾ, ਇਹਨਾਂ ਸ਼ਾਮੀ ਰੈਫਰ ਕੀਤਾ ਜਦੋਂ ਮਰੀਜ਼ ਬਿਲਕੁਲ ਖਤਮ ਹੋ ਗਿਆ, ਜਦੋਂ ਦੌਰੇ ਪੈਣੇ ਸ਼ੁਰੂ ਹੋ ਗਿਆ, 9 ਗ੍ਰਾਮ ਖੂਨ ਚ ਡਿਲੀਵਰੀ ਹੋਈ ਆ। ਜਦੋਂ ਇਹਨਾਂ ਤੋਂ ਕੀਤਾ ਵਾ, 4 ਗ੍ਰਾਮ ਖੂਨ ਆਇਆ ਸਾਰਾ। ਉਸ ਤੋਂ ਕੇਸ ਖਤਮ ਹੋਇਆ, ਡੈਡ ਮਿਲਿਆ ਤੇ 9 ਦਿਨ ਆਪਾਂ ਜੇ ਲਾ ਕੇ ਰੱਖਿਆ ਵਾ, ਬਿਲਕੁਲ ਡੈਡ ਨੂੰ ਰੱਖਿਆ।
9 ਦਿਨ ਰਿਹਾ ਬੱਚਾ ਸਰਕਾਰੀ?
9 ਬੱਚਾ ਨਹੀਂ, 9 ਦਿਨ।
ਤੇ ਬੱਚਾ ਕਿਵੇਂ ਹੈ?
ਬੱਚਾ ਇਹ ਸੀਰੀਅਸ ਹੈ, ਉਹ ਵੀ ਇਦਾਂ ਹੀ ਆ, ਉਹ ਐਡਮਿਟ।
ਮੇਰੇ ਮੈਡਮਾਂ ਕਹਿੰਦੀ ਆ ਵੀ ਉਹਨੂੰ ਇਹਦੇ ਕਾਕਾ ਹੋਇਆ ਮੈਡਮ।
ਭਾਜੀ, ਇਹ ਮੇਰੀ ਗੱਲ ਸੁਣੋ, ਇਹਨਾਂ ਨੇ ਇਹ ਦੱਸਿਆ ਨਹੀਂ ਵੀ
ਸਰਬਜੀਤ ਕੌਰ।
ਸਰਬਜੀਤ ਕੌਰ ਹੈ।
ਰਿਸਕੀ ਆ ਜਿਹੜੀ ਮੈਡਮ ਨੇ ਰੈਫਰ ਕੀਤਾ ਵਾ ਨਾ।
ਉਮਰ ਕਿੰਨੀ ਹੈ ਜੀ?
ਉਮਰ 25 30 ਹੋ ਤੇ 30 ਲਾ ਲਓ, 30 ਲਾ ਲਓ,
ਉਮਰ ਭਾਜੀ ਹੈਗੀ 23 ਸਾਲ ਹੈਗੀ।
30 ਸਾਲ।
30 ਸਾਲ। ਤੇ ਅਸੀਂ ਮੰਗ ਇਹ ਕਰਨੇ ਆ ਵੀ ਸਾਨੂੰ ਪ੍ਰਸ਼ਾਸਨ ਨੂੰ ਮੰਗ ਇਨਸਾਫ ਚਾਹੀਦਾ, ਇਨਸਾਫ।
ਤੇ
ਜਿਹੜਾ ਸਟਾਫ ਆ ਉਹ ਤੇ ਬਣਦੀ ਕਾਰਵਾਈ ਹੁਣੇ ਹੋਣੀ ਚਾਹੀਦੀ ਹੈ।
ਕਾਦੀਆਂ ਥਾਣੇ ਗੱਲ ਕੀਤੀ ਸੀ ਜੀ?
ਅਸੀਂ ਸਾਰੇ ਥਾਂ ਐਪਲੀਕੇਸ਼ਨ ਦਿੱਤੀ ਆ, ਕਾਦੀਆਂ ਥਾਣੇ ਪਹੁੰਚਾਈ ਆ, ਐਸਐਸਪੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ ਤੇ ਸਾਡੀ ਸੁਣੀ ਨਹੀਂ ਆ। 9 ਦਿਨ ਹੋ ਗਿਆ। ਫਿਰ ਆਪਾਂ ਗੁਰਦਾਸਪੁਰ ਦੇ ਕੇ ਐਪਲੀਕੇਸ਼ਨ ਨੂੰ ਸਿਵਲ ਚਾਰਜ ਉੱਥੇ ਦੇ ਕੇ ਹਰ ਹਰ ਥਾਂ ਐਪਲੀਕੇਸ਼ਨ ਦੇ ਕੇ ਸਾਡੇ ਕੋਲ ਸਬੂਤ ਆ। ਅਸੀਂ ਤਾਂ ਧਰਨਾ ਨਹੀਂ ਲਾਇਆ, ਅਸੀਂ ਸਾਡੀ ਸੁਣਾਈ ਨਹੀਂ ਹੋਈ। ਅਸੀਂ ਆਪਣਾ ਧਰਨਾ ਲਾਇਆ, ਕਾਇਦੇ ਕਾਨੂੰਨ ਨਾਲ ਲਾਇਆ। ਸਾਨੂੰ ਇਨਸਾਫ ਮਿਲੇਗਾ, ਧਰਨਾ ਚੁੱਕਿਆ ਜਾਊ, ਪਰ ਰਾਤ ਪਏ 2 ਦਿਨ ਲੱਗੇ, ਹਫਤਾ ਲੱਗੇ, ਆਪਾਂ ਇੱਥੇ ਰਹਾਂਗੇ। ਇੱਥੇ ਪ੍ਰਸ਼ਾਸਨ ਆਏਗਾ ਤੇ ਸਾਨੂੰ ਇਨਸਾਫ ਮਿਲੇਗਾ ਤੇ ਫਿਰ ਆਪਾਂ ਲਾਸ਼ ਕਰਾਂਗੇ।
ਇਨਸਾਫ ਕੀ ਮੰਗਦੇ ਹੋ?
ਉੱਤੇ ਬਣਦੀ ਕਾਰਵਾਈ ਪਰਚਾ ਕਰੋ ਸਟਾਫ ਤੇ, ਕਤਲ ਦਾ ਪਰਚਾ ਹੋਣਾ ਚਾਹੀਦਾ।
ਜਿਹੜੇ ਉੱਥੇ ਹੈਗੇ ਆ, ਉਹਨਾਂ ਤੇ ਪਰਚਾ ਕਰੋ ਉਹਨਾਂ ਦੇ।
ਵੇਖੋ, ਇੱਕ ਲੇਡੀਜ਼ ਮਾਰ ਕੇ ਸੁੱਟੀ ਆ, ਬੱਚਾ ਮਰਨੇ ਪਿਆ, ਦੋ ਕਤਲ ਇਹਨਾਂ ਕੀਤੇ ਆ। ਕਿਹਦਾ ਅੱਗੇ ਵੀ ਕਿੰਨੇ ਕੇਸ ਖਰਾਬ ਕੀਤੀ ਹੋਣਗੇ। ਸਾਨੂੰ ਮੰਗ ਚਾਹੀਦੀ, ਇਸ ਇਨਸਾਫ ਦਿਓ, ਇਨਸਾਫ ਦਿਓ ਤੇ ਠੀਕ ਆ।
ਜਿੰਨੀਆਂ ਉੱਥੇ ਨਰਸਾਂ, ਜਿੰਨੇ ਉੱਥੇ ਡਾਕਟਰ, ਉਹਨਾਂ ਦੇ ਪਰਚਾ ਕਰਨ।
ਹੁਣੇ ਮੌਕੇ ਤੇ ਪਰਚਾ ਕਰਨ ਤੇ ਫਿਰ ਆਪਾਂ ਡੈੱਡ ਬਾਡੀ ਖੜ ਕੇ ਸੰਸਕਾਰ ਕਰਾਂਗੇ, ਨਹੀਂ ਤਾਂ ਆਪਾਂ ਡੈੱਡ ਬਾਡੀ ਖੜਾਂਗੇ।
ਫੇਰ ਆਪਾਂ ਧਰਨਾ ਚੁੱਕਣਾ, ਨਹੀਂ ਤਾਂ ਅਸੀਂ ਨਹੀਂ ਚੁੱਕਣਾ, ਭਾਵੇਂ ਰਾਤ ਪੈ ਜਾਏ, ਦਿਨ ਮਰਜ਼ੀ ਹੋ ਜਾਏ।
ਭਾਈ ਸਾਨੂੰ ਇੱਥੇ 10 ਦਿਨ, ਮਹੀਨਾ ਬਣਾ ਪਵੇ।
ਅਸੀਂ ਉਹਨਾਂ ਚਿਰ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਨਾ ਮਿਲੇਗਾ, ਉਹਨਾਂ ਚਿਰ ਅਸੀਂ ਧਰਨਾ ਨਹੀਂ ਚੁੱਕਾਂਗੇ।
ਇਹ ਧਰਨਾ ਨੀ ਚੁੱਕਾਂਗੇ।
ਰਾਤ ਪੈ ਜਾਏ, ਭਾਵੇਂ ਜਿੱਦਾਂ ਮਰਜ਼ੀ ਹੋ ਜਾਏ, 2 ਦਿਨ ਲੱਗ ਜਾਣ, ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਉਹ ਪਰਚੀ ਹੋਈ।
ਹਰਪਾਲ ਜੀ, ਲੜਕੀ ਦੇ ਤੁਸੀਂ ਕੀ ਲੱਗਦੇ ਹੋ?
ਦੇਰ ਲੱਗਦੀ ਭਾਜੀ।
ਦਿਓਰ ਲੱਗਦੇ ਹੋ?
ਹਾਂਜੀ।
ਕੀ ਹੋਇਆ, ਕੀ ਵਾਕਿਆ ਕੀ ਹੋਇਆ ਜੀ?
ਭਾਜੀ, ਜਿੱਦਾਂ ਡਿਲੀਵਰੀ ਹੋਈ ਉਦੋਂ ਲਾਈਟ ਚਲ ਗਈ, ਛੋਟੇ ਫੋਨਾਂ ਨਾਲ ਡਿਲੀਵਰੀ ਕਰਦੇ ਰਹੇ, ਬੱਚੇ ਦੀ ਉਹ ਬੱਚੇ ਵਾਲੀ ਜਿਹੜੀ ਓਲ ਹੁੰਦੀ ਉਹ ਵਿੱਚ ਰਹਿ ਗਈ, ਉਹਦੇ ਕਾਰਨ ਸਾਰੀ ਜ਼ਹਿਰ ਫੈਲ ਗਈ। ਇਹਨਾਂ ਨੂੰ ਦੱਸਿਆ ਨਹੀਂ ਵੀ ਰਿਸਕ ਵਾ। ਇਹ ਸਾਰੀ ਦਿਹਾੜੀ ਇਲਾਜ ਕਰਦੇ, ਗਲੂਕੋਸ ਲਾਉਂਦੇ ਰਹੇ ਤੇ 7 ਵਜੇ ਸ਼ਾਮੀ ਇਹਨੂੰ ਰੈਫਰ ਕਰਤਾ ਬਟਾਲੇ, ਬਟਾਲੇ ਵਾਲਿਆਂ ਨੇ ਅੰਮ੍ਰਿਤਸਰ ਕਰਤਾ। ਇਹਦੇ ਕਾਰਨ ਇਹਦੀ ਮੌਤ ਹੋ ਗਈ।
ਮੌਤ ਅੱਜ ਹੋਈ ਆ 9 9 ਤਰੀਕ ਆ ਜੀ।
ਅੱਜ 9 ਤਰੀਕ।
ਮੰਗ ਕੀ ਕਰਦੇ ਹੋ?
ਮੰਗ ਇਹੋ ਸਾਨੂੰ ਇਨਸਾਫ ਚਾਹੀਦਾ ਸਰ।
ਤੇ ਇਹ ਦੱਸ ਦੇਣਾ ਕਿ ਬੱਚੇ ਦੇ ਹਾਲਾਤ ਕਿਵੇਂ ਨੇ?
ਬੱਚੇ ਦੇ ਹਾਲਾਤ।